ਸੋ ਮਾਂ ਬੋਲੀ ਕਿਸੇ, ਮੈਂ ਕਹਿੰਦਾ ਬਾਕੀ ਭਾਸ਼ਾਵਾਂ ਵੀ ਸਿੱਖੋ, ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ। ਕਿ ਕਈ ਵਾਰੀ ਕੁਝ NRI ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ, ਪੰਜਾਬੀ ਬੋਲ ਲੈਂਦਾ ਬੱਚਾ? ਸਮਝ ਲੈਂਦਾ ਜੀ, ਬੋਲਦਾ ਨਹੀਂ। ਮੈਂ ਕਿਹਾ ਵੀ ਜੇ ਸਮਝ ਲੈਂਦਾ ਤਾਂ ਮਤਲਬ ਬੋਲ ਵੀ ਸਕਦਾ। ਕਹਿੰਦੇ ਜਵਾਬ ਅੰਗਰੇਜ਼ੀ 'ਚ ਦਿੰਦਾ। ਮੈਂ ਕਿਹਾ ਤੁਸੀਂ ਪੰਜਾਬੀ ਜਵਾਬ ਦੇਣੋਂ ਹਟ ਜਾਓ ਨਾ, ਤੁਸੀਂ ਵੀ ਸਮਝਣੋਂ ਹਟ ਜਾਓ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ। ਉਹ ਆਪ ਹੀ ਬੋਲੂਗਾ ਮਜਬੂਰੀ 'ਚ। ਸਾਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਹੈ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਦੇ। ਹੁਣ ਤਾਂ ਜਿੱਥੇ ਮਰਜ਼ੀ ਤੁਸੀਂ ਜਾਓਗੇ, ਪੰਜਾਬੀ ਤੁਹਾਨੂੰ ਅਫਸਰ ਮਿਲਣਗੇ, ਪੰਜਾਬੀ 'ਚ ਤੁਹਾਨੂੰ ਬੋਰਡ ਮਿਲਣਗੇ, ਪੰਜਾਬੀ 'ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ, ਸਾਰਾ ਕੁਝ। AI ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ, AI ਤੇ ਪੰਜਾਬੀ ਮਿਲੂ ਤੇ ਉਹਨੂੰ ਸਾਰਾ ਸਵੀ ਸਾਹਿਬ, ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨਾਂ ਕੋਲ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ, ਸਾਰਾ ਅਸੀਂ ਡਾਟਾ ਉਹਨਾਂ ਨੂੰ ਦੇਵਾਂਗੇ। ਤੇ ਅਸੀਂ ਕਿਸੇ ਗੱਲੋਂ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ। ਅਸੀਂ ਬਹੁਤ ਮਿਹਨਤੀ ਕੌਮ ਆ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ, ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ। ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਬੰਸ ਵਾਰੇ ਹੋਏ ਗੁਰੂਆਂ ਦੇ ਵਾਰਿਸ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜ਼ੀ ਗਿਣਤੀ 'ਚ ਹੋਣ ਦੁਸ਼ਮਣ, ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ 1.25 ਲੱਖ ਹੋ ਗਿਆ, ਤੇ ਅਸੀਂ ਚਿੜੀਆਂ ਤੋਂ ਬਾਜ ਤੁੜਾਉਣ ਵਾਲੇ ਗੁਰੂਆਂ ਦੇ ਵਾਰਿਸ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ। ਇਸੇ ਕਰਕੇ ਫਿਰ ਸਾਰੇ ਉਹ, ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਆਪਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ। ਤੁਸੀਂ ਦੇਖੋਗੇ ਸ਼ੇਰੇ ਪੰਜਾਬ ਢਾਬਾ ਨਾਲ ਹੀ ਕੈਸਟਾਂ ਦੀ ਦੁਕਾਨ ਹੁੰਦੀ ਹੈ, ਇੱਧਰ ਗਾਣੇ ਚਲੀ ਜਾਂਦੇ ਨੇ, ਇੱਧਰ ਰੋਟੀ ਹੈ। ਸੋ ਜਿੱਥੇ ਜਿੱਥੇ ਪੰਜਾਬੀ ਜਾਣਗੇ, ਸਿੰਗਰ ਪੰਜਾਬ ਦੇ ਉੱਥੇ ਉੱਥੇ ਜਾਣਗੇ, ਉਹ ਬੁਲਾਉਂਦੇ ਨੇ। ਉਹ ਪਾਤਰ ਸਾਹਿਬ ਖੁਦ ਕਵੀ ਸੰਮੇਲਨਾਂ ਲਈ ਟੋਰਾਂਟੋ, ਵੈਨਕੂਵਰ ਬਹੁਤ ਵਾਰ ਜਾਂਦੇ ਨੇ, ਬਹੁਤ। ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ, ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ, ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ, ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ। ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ।
ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਉਹਨਾਂ ਨੂੰ ਆਪਣੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ। ਜੇ ਹਵਾ ਹੀ ਰਹੀ ਤਾਂ ਕਬਰਾਂ ਉੱਤੇ ਤਾਂ ਕੀ, ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਅਸੀਂ ਇਸ ਗੱਲ ਤੇ ਮਾਣ ਕਰ ਸਕਦੇ ਹਾਂ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਪਾਤਰ ਸੀ। ਸੁਰਜੀਤ ਪਾਤਰ ਸਾਹਿਬ ਦੀ ਇੱਕ ਜਿਹੜੀ ਖਾਸ ਸ਼ੈਲੀ ਸੀਗੀ ਲਿਖਣ ਦੀ, ਉਹਦੇ 'ਚ ਵਿਅੰਗ ਵੀ ਸੀ, ਉਹਦੇ 'ਚ ਲਾਂਭੇ ਵੀ ਸੀ, ਚਿੰਤਾਵਾਂ ਵੀ ਸੀ, ਔਰ ਉਹਦੇ 'ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ। ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਜੁਗਾਂ ਜੁਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। ਸੋ ਉਹ ਆਹ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ। ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਿਤਾਵਾਂ 'ਚੋਂ ਮਿਲਿਆ।